R P D twenty four ਦੇਖ ਰਹੇ ਦਰਸ਼ਕਾਂ ਨੂੰ ਸੋਢੀ ਨਾਗਰਾ ਵੱਲੋਂ ਇੱਕ ਵਾਰੀ ਫਿਰ welcome, ਜੀ ਆਇਆਂ ਨੂੰ। ਇਹਨਾਂ ਦਿਨਾਂ ਦੇ ਉੱਪਰ ਸਾਡੀ ਟੀਮ ਵੱਖੋ ਵੱਖਰੀ ਜਗ੍ਹਾ ਤੋਂ ਜਿੰਨੀਆਂ ਵੀ ਆਪਣੇ ਐਡਵਰਟਾਈਜ਼ਮੈਂਟ ਚੱਲਦੀਆਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉੱਥੋਂ ਜਾ ਕੇ ਜਿਹੜੀ ਕਵਰੇਜ ਕੀਤੀ ਜਾਵੇ। ਹੁਣ ਅਸੀਂ ਰਾਈਟ ਨਾਓ ਜਿਹੜਾ ਜੀ ਨੈਸ਼ਨਲ ਸਵੀਟ ਰੈਸਟੋਰੈਂਟ ਤੇ ਪਹੁੰਚੇ ਆ। ਬ੍ਰੈਮਲੀ ਅਤੇ ਸੈਂਡਲਵੁੱਡ ਦਾ ਏਰੀਆ, ਡਿਊ ਸਾਈਡ ਤੇ ਪਲਾਜ਼ੇ ਦੇ ਵਿੱਚ national sweet restaurant seven days open ਹੁੰਦੇ ਆ। ਹੰਡਰਡ ਪਰਸੈਂਟ ਵੈਜੀਟੇਰੀਅਨ ਫੂਡ ਤੁਸੀਂ ਇੱਥੇ ਡਾਈਨ ਇਨ ਟੇਕ ਆਊਟ ਜਿਹੜਾ ਕਰਦੇ ਹੋ। ਤੇ ਸਵੀਟਸ ਦੀ ਗੱਲ ਆਪਾਂ ਕਰੀਏ, ਤਰ੍ਹਾਂ ਤਰ੍ਹਾਂ ਦੀਆਂ ਸਵੀਟਸ ਜਿਹੜੀਆਂ ਤਿਆਰ ਹੁੰਦੀਆਂ ਔਰ ਜਿੰਨਾ ਵੀ ਸਾਰਾ ਸਮਾਨ ਹੈ ਇੱਥੇ ਕਿਚਨ ਦੇ ਵਿੱਚ ਹੀ ਤਿਆਰ ਕੀਤਾ ਜਾਂਦਾ। ਸਵੀਟਸ ਪਈਆਂ, ਬਾਈ ਦੀਪ ਹੁਣੀ ਆ ਗਿਆ, ਇਹਨਾਂ ਨਾਲ ਵੀ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ। ਦੀਪ ਭਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਭਾਈ ਕਿਵੇਂ, ਠੀਕ ਠਾਕ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਵੱਲੋਂ ਵੀ ਬੰਦੀ ਛੋੜ ਦਿਵਸ ਦੀਆਂ, ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਜੀ।
ਹੂੰ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਵੀ ਆਪਾਂ ਗੱਲ ਕੀਤੀ ਸੀ, ਤਰ੍ਹਾਂ ਤਰ੍ਹਾਂ ਦੀ ਜਿਹੜੀ ਸਵੀਟਸ ਆ, ਪਿੰਨੀਆਂ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਹੈ।
ਦੇਖੋ, ਇਹ ਸਾਰਾ ਕੁਝ ਲੱਗਿਆ ਪਿਆ ਇੱਧਰ, ਕਾਜੂ ਦਾ ਸਟੱਫ ਹੈ, ਖੋਆ ਪਿੰਨੀ, ਅਲਸੀ ਪਿੰਨੀ, ਸਾਹਮਣੇ ਤਿਲਾਂ ਦਾ ਭੁੱਗਾ, ਖੋਏ ਦਾ ਸਿਰਫ ਖੋਆ ਔਰ ਤਿਲ, ਹੋਰ ਕੁਛ ਨਹੀਂ।
ਹਾਂ ਹੂੰ ਖੋਏ 'ਚ ਹੈ, ਹਾਂ ਹਾਂ ਓਕੇ। ਤੇ ਨਾਲ ਭਾਜੀ ਆ ਜਿਹੜਾ ਇਸ ਤੋਂ ਅੱਗੇ ਪਿੰਕ, ਇਹਨੂੰ ਕੀ ਕਹਿੰਦੇ?
ਇਹ ਸੈਂਡ ਪੀਸ ਆ ਜੀ, ਤੇ ਇਹਨਾਂ ਨੂੰ ਕਹਿੰਦੇ ਆ ਕਸ਼ਮੀਰੀ ਬਾਟੀ, ਕਸ਼ਮੀਰ ਦੀ ਬਾਟੀ।
ਹਾਂ, ਕਸ਼ਮੀਰੀ ਹੈ। ਓਕੇ, ਉਹ ਅੱਛਾ,
ਇਹਦੇ ਵਿੱਚ ਖੋਆ ਭਰਿਆ ਹੁੰਦਾ ਵਿੱਚ ਥੋੜ੍ਹਾ ਜਿਹਾ, ਔਰ ਜਿਵੇਂ ਅਖਰੋਟ ਵਗੈਰਾ ਹੋਏਗੇ ਆ, ਤੇ ਪੇਠਾ ਗ੍ਰਾਈਂਡ ਕਰਕੇ ਬਣਦਾ।
ਠੀਕ ਹੈ ਭਾਜੀ, ਠੀਕ ਹੈ ਠੀਕ ਹੈ। ਤੇ ਉਹ ਜਿਹੜਾ ਗੁਲਕੰਦ ਦੇ ਫੁੱਲ ਕੀ ਉਹ?
ਹਾਂਜੀ, ਉਹ ਗੁਲਕੰਦ ਦਾ ਖੋਇਆ ਹੀ ਆ ਗੁਲਕੰਦ ਦੇ ਪ- ਫੁੱਲ ਆ।
ਅੱਛਾ, ਮੈਂ ਵੈਸੇ ਗੁਲਕੰਦ ਕਹਿ ਤਾ। ਓਕੇ, ਫੁੱਲ ਆ ਹੈ।
ਹਾਂਜੀ,
ਚਲੋ ਵਧੀਆ ਵਧੀਆ ਵਧੀਆ। ਆ ਵੀ ਇਸੇ ਤਰ੍ਹਾਂ ਦੇ ਹਰੇਕ ਤਰ੍ਹਾਂ।
ਇਹ ਸਾਰੇ ਸੈਂਡ ਪੀਸ ਆ ਜੀ।
ਹੂੰ ਹੂੰ ਉਧਰ ਪਤੀਸਾ ਪਿਆ ਹੈ, ਚਾਕਲੇਟ ਬਰਫੀ ਹੋ ਗਈ, ਮੂੰਗੀ ਬਰਫੀ ਹੈ।
ਚਾਕਲੇਟ ਬਰਫੀ ਹੋ ਗਈ, ਪਤੀਸਾ ਪਿਆ, ਮੂੰਗੀ ਬਰਫੀ, ਤੇ ਇੱਧਰ ਮੂੰਗੀ ਦੀਆਂ ਪਿੰਨੀਆਂ, ਤੇ ਨਾਲ ਹੀ ਆਪਣੇ ਢੋਡਾ ਬਰਫੀ ਆ,
ਹੂੰ ਹਾਂ, ਢੋਡਾ ਕੋਟ ਕਪੂਰੇ ਦਾ, ਇਹ ਨੈਸ਼ਨਲ ਦਾ ਢੋਡਾ ਹੋ ਗਿਆ।
ਢੋਡਾ ਸਪੈਸ਼ਲ।
ਹਾਂ, ਹੈਨਾ।
ਤੇ ਇੱਧਰ ਕਲਾਕੰਦ, ਮਲਾਈ ਬਰਫੀ, ਮਿਲਕ ਕੇਕ।
ਤੇ ਹਾਂ ਹਾਂ ਭਾਜੀ ਇੱਕ ਗੱਲ ਹੋਰ ਆ, ਸੌਰੀ, ਮੈਂ ਰੇਡੀਓ ਤੇ ਵੀ ਇੱਕ ਵਾਰੀ ਗੱਲ ਕੀਤੀ ਸੀ। ਆਹ ਹੈਗਾ ਮਿਲਕ ਕੇਕ ਹੈ ਨਾ। ਇੰਡੀਆ ਜਦੋਂ ਹੁੰਦੇ ਸੀ ਉਦੋਂ ਇੱਕ ਪਲੰਘ ਤੋੜ ਕਹਿੰਦੇ ਸੀ, ਇਹ ਉਹਦਾ ਹੀ ਨਾਂ ਆ ਜਾਂ ਏਰੀਆ ਵਾਈਜ਼ ਫਰਕ ਹੁੰਦਾ ਹੋਊਗਾ?
ਉਹ ਉਹ ਇਹਨੂੰ ਉਹਨੇ ਥੋੜ੍ਹਾ ਜਿਹਾ ਹੋਰ ਡਿਫਰੈਂਟ ਹੁੰਦਾ, ਉਹ ਹੋਰ ਚੀਜ਼ ਹੁੰਦੀ ਆ।
ਸਾਡੇ ਵੱਲ ਕਹਿੰਦੇ ਸੀ।
ਹੋ ਸਕਦਾ ਮੈਂ ਗਲਤ ਹੋ ਸਕਦਾ ਮੈਂ ਗਲਤ ਹਾਂ, ਪਰ
ਅੱਛਾ, ਸੀਗਾ ਉਹ ਵੀ ਇਦਾਂ ਦਾ ਹੀ ਹੈ ਨਾ। ਹਾਂ, ਕਿਉਂਕਿ ਮੈਂ ਇੱਕ ਦਿਨ ਕਿਸੇ ਵੀਰ ਨੂੰ ਪੁੱਛਿਆ ਰੇਡੀਓ ਤੇ ਵੀ, ਉਹ ਕਹਿੰਦੇ ਸੋਢੀ ਜੀ ਇਹਦਾ ਹੀ ਨਾਮ। ਮੈਂ ਕਿਹਾ ਹੁਣ ਜਦੋਂ ਪੰਜਾਬ ਜਾਂਦੇ ਆ ਉੱਥੇ ਵੀ ਮਿਲ ਕੇ ਕਹਿਣ ਲੱਗ ਪਿਆ ਹੋਣਾ ਹਨਾ। ਹਾਂ
ਜਾਂ ਫਿਰ ਆਪਣੇ ਦੂਸਰਾ ਅੰਦਰ ਪਤੀਸਾ, ਪਤੀਸਾ।
ਹਾਂ, ਪਤੀਸਾ। ਹਾਂ, ਤੇ ਆਹ ਜਿਹੜੀ ਬਰਫੀ ਭਾਜੀ ਆ, ਆ ਜਾਓ ਅੱਗੇ ਨੂੰ,
ਇਹ ਖੋਆ ਬਰਫੀ ਹੈ ਜੀ, ਸਦਾ ਬਹਾਰ।
ਇਹ ਤੇ ਸਦਾ ਬਹਾਰ ਆ ਹਨਾ। ਹਾਂ, ਮੈਂਗੋ ਬਰਫੀ ਇਹ ਵੀ ਬੜੀ ਜਲਦੀ, ਫਰੂਟ ਬਰਫੀ ਗਾਂਹ ਹੋ ਗਈ, ਪੇੜਾ ਹੋ ਗਿਆ ਗਾਂਹ ਹਨਾ।
ਇਹ ਮੈਂਗੋ ਬਰਫੀ, ਨਾਲ ਹੀ ਫਰੂਟ ਬਰਫੀ ਹੋ ਗਈ, ਖੋਏ ਦੇ ਪੇੜੇ ਆ,
ਹਾਂ,
ਤੇ ਤਰ੍ਹਾਂ ਤਰ੍ਹਾਂ ਦੀ ਲੱਗੀ ਪਈ ਹੈ ਸਾਰਾ ਕੁਛ।
ਜੀ। ਦਰਸ਼ਕੋ, ਤੁਸੀਂ ਜਿੱਦਾਂ ਦੀ ਵੀ ਆਪਣੀ ਮਨਪਸੰਦ ਹੈ, ਆਹ ਦੇਖੋ ਸਾਈਡਾਂ ਤੇ ਵੀ ਡੱਬੇ ਜਿਹੜੇ ਆ ਇਹਨਾਂ ਡਿਸਪਲੇ ਕੀਤੇ ਆ, ਔਰ ਚਾਹੇ ਤੁਸੀਂ ਸੈਂਪਲ ਬਾਕਸ ਦੇ ਵਿੱਚ ਸਵੀਟਸ ਪਾਉਣੀ ਆ ਜਾਂ ਫਿਰ ਇਸੇ ਤਰ੍ਹਾਂ ਦੇ ਫੈਂਸੀ ਜਿਹੜੇ ਡੱਬੇ ਲੈਣੇ ਆ, ਔਰ ਆਪਣੀ ਮਨਪਸੰਦ ਦੇ, ਚਾਹੇ ਤੁਸੀਂ ਪੇੜੇ ਲਾਈਕ ਕਰਦੇ ਹੋ, ਗੁਲਾਬ ਜਾਮਣ, ਦਿਲ ਬਹਾਰ, ਗੱਲ ਕੀ ਤਰ੍ਹਾਂ ਤਰ੍ਹਾਂ ਦੇ ਨਾਮ ਆ। ਇਹ ਭਾਜੀ ਇਹਦਾ ਨਾਮ ਕੀ ਆ?
ਇਹ ਸੈਂਡਵਿਚ ਭਰੇ ਆ ਜੀ ਆਪਣੇ ਪਨੀਰ ਪਨੀਰ ਦੀ ਮਠਿਆਈ ਹੁੰਦੀ ਹੈ, ਜਿਵੇਂ ਰਸਗੁੱਲਾ ਕਹਿ ਲਓ, ਥੋੜ੍ਹਾ ਜਿਹਾ ਕਲਰ ਪਾਇਆ ਤੇ ਚੈਰੀ ਵੀ ਵਾਲਾ
ਠੀਕ ਹੈ, ਠੀਕ ਹੈ, ਠੀਕ ਹੈ। ਭਾਜੀ ਆਹ ਮੈਂ ਪਹਿਲੀ ਵਾਰੀ ਦੇਖੀ, ਅੱਗੇ ਨਹੀਂ ਮੈਂ ਦੇਖੀ। ਅੱਗੇ ਵੀ ਬਣਾਉਂਦੇ ਜਾਂ ਫਸਟ ਟਾਈਮ ਦਿਵਾਲੀ ਤੇ?
ਨਾ, ਪਹਿਲੇ ਹਰ ਸਾਲ ਬਣਾਉਂਦੇ ਆ।
ਅੱਛਾ,
ਇਹ ਥੱਲੇ ਕਾਜੂ ਦੀ ਬਰਫੀ ਆ, ਉੱਪਰ ਆ ਸਾਰਾ ਫਰੂਟ ਪਾਇਆ, ਬਦਾਮ ਵਗੈਰਾ, ਕਾਜੂ, ਸਾਰਾ ਕੁਛ।
ਠੀਕ ਹੈ, ਫਰੂਟ ਹੈ ਹਨਾ। ਓਕੇ, ਠੀਕ ਹੈ, ਠੀਕ।
ਇਹ ਹੈਗੀ ਜੀ ਬਦਾਮਾਂ ਦੀ ਬਰਫੀ, ਬਦਾਮ ਗ੍ਰਾਈਂਡ ਕਰਕੇ, ਜਿਵੇਂ ਕਾਜੂ ਆ, ਸੇਮ ਥਿੰਗ ਆ, ਸੇਮ ਵੇ ਆ।
ਬਦਾਮਾਂ ਵਾਲੀ ਹੈ। ਓਕੇ, ਮੈਂ ਸਮਝ ਗਿਆ, ਹਾਂ, ਠੀਕ ਹੈ, ਠੀਕ ਹੈ, ਓਕੇ ਓਕੇ ਓਕੇ।
ਇਹ ਬਦਾਮ ਬਰਫੀ ਆ ਤੇ ਆ ਸਾਰੀ ਕਾਜੂ ਦੀਆਂ ਹੀ
ਆ ਇੱਧਰ ਆਪਣੇ ਰਸਗੁੱਲੇ, ਗੁਲਾਬ ਜਾਮਣਾ, ਛੋਟੇ ਵੱਡੇ ਸਾਰੇ ਜਿੱਦਾਂ ਦੇ ਬੱਚੇ ਜਿਹੜੇ ਲਾਈਕ ਕਰਦੇ ਆ।
ਆ, ਸਾਰੇ ਰਸਗੁੱਲੇ, ਲੱਡੂ, ਗਜਰੇਲਾ ਤੇ ਹਰੇਕ ਤਰ੍ਹਾਂ ਦੀ ਆਈਟਮ ਲੱਗੀ ਆ।
ਹਾਂ, ਤੇ ਉਹ ਪਰਲੇ ਪਾਸੇ ਪੇਠਾ ਪਿਆ ਪਰਾਂ ਹਨਾ, ਪੇਠਾ
ਪੇਠਾ ਪਿਆ ਜੀ, ਪੇਠਾ ਪੈਕਟਾਂ ਵਿੱਚ ਵੀ ਸੁੱਕਾ ਵੀ ਹੈਗਾ ਤੇ ਦੂਸਰਾ ਦੋਨੇ ਤਰ੍ਹਾਂ ਦਾ ਹੈਗਾ।
ਜੀ। ਔਰ ਜਿੰਨੇ ਵੀ ਸਾਡੇ ਦਰਸ਼ਕ, ਸਾਡੇ ਸਰੋਤੇ ਸਾਨੂੰ ਸੁਣਦੇ ਆ, ਟੈਲੀਵਿਜ਼ਨ ਤੇ ਵੀ ਤੁਸੀਂ ਐਡ ਦੇਖਦੇ ਹੋ, ਆ ਵੀ ਜਿਹੜੀ ਆ ਡਿਸਪਲੇ ਹੋਣੀ, ਸੋਸ਼ਲ ਮੀਡੀਆ ਤੇ ਤੁਸੀਂ ਸਾਨੂੰ ਫੋਲੋ ਕਰਦੇ ਹੋ। ਦੀਪ ਬਾਈ ਦੀ ਪਿਛਲੇ ਦਿਨਾਂ 'ਚ ਦੀਪ ਬਾਈ ਤੁਹਾਡੀ ਗੱਲ ਬਹੁਤ ਵਧੀਆ ਲੱਗੀ, ਬਹੁਤ ਸਰੋਤਿਆਂ ਨੇ ਲਾਈਕ ਕੀਤੀ। ਤੁਸੀਂ ਕਿਹਾ ਵੀ ਮੈਂ ਨਹੀਂ ਕਹਿੰਦਾ ਵੀ ਸਵੀਟ ਸਾਡੇ ਤੋਂ ਲਓ, ਜਿੱਥੇ ਤੁਹਾਡਾ ਵਿਸ਼ਵਾਸ ਬਣਿਆ, ਪਰ ਇੰਨਾ ਖਿਆਲ ਰੱਖਿਓ ਜਿੱਥੇ ਕਿਚਨ ਪ੍ਰੋਪਰ, ਜਿੱਥੇ ਪ੍ਰੋਪਰ ਰੈਸਟੋਰੈਂਟ ਹੈ ਉੱਥੇ ਜਾਇਓ।
ਮੈਂ ਅੱਜ ਵੀ ਦੁਬਾਰਾ ਰਿਪੀਟ ਕਰਨਾ ਚਾਹੁੰਦਾ ਕਿ ਤੁਹਾਨੂੰ ਘੱਟ ਤੋਂ ਘੱਟ ਟਰਸਟ ਹੋਣਾ ਚਾਹੀਦਾ ਜਿੱਥੋਂ ਤੁਸੀਂ ਲੈ ਕੇ ਆਉਂਦੇ ਆ, ਕਿ ਉੱਥੋਂ ਸਮਾਨ ਸਹੀ ਮਿਲਦਾ।
ਹੂੰ ਆ ਹੂੰ ਆ
ਜਿਵੇਂ ਇੰਡੀਆ ਤੋਂ ਸਮਾਨ ਆ ਰਿਹਾ, ਪਤਾ ਲੱਗਾ ਇਹਦਾ ਬਾਹਰ ਰੱਖਿਆ ਜੇ ਉਹ, ਉਹਨੂੰ ਛੇ ਵੀਕ ਆਉਣ ਲੱਗਦੇ ਆ, ਉਸ ਤੋਂ ਬਾਅਦ ਫਿਰ ਅੱਗੇ ਪਹੁੰਚਣਾ ਖਰਾਬ ਹੁੰਦਾ ਜਾਂ ਬਾਹਰ ਰੱਖਿਆ, ਇਹਨੂੰ ਸ਼ਾਮ ਨੂੰ ਕੂਲਰਾਂ 'ਚ ਰੱਖ ਕੇ ਜਾਣਾ ਜੀ ਇਸ ਦੁਬਾਰਾ, ਬਾਹਰ ਨਹੀਂ ਰੱਖਣੀ।
ਆ ਹਾਂ। ਹਾਂ ਆ ਠੀਕ ਹੈ, ਮੈਂ ਸਮਝ ਗਿਆ, ਪ੍ਰੋਪਰ ਸੇਫਟੀ।
ਇਹ ਤੁਹਾਡੇ ਕੋਲ ਸਿਸਟਮ ਜ਼ਰੂਰੀ ਸੇਫਟੀ ਚਾਹੀਦੀ ਆ।
ਹਾਂ,
ਤੇ ਜਿੱਥੇ ਵੀ ਜਾਣਾ ਜਾਓ, ਪਰ ਟਰਸਟ ਹੋਣਾ ਚਾਹੀਦਾ ਤੇ ਇੱਥੋਂ ਅੰਦਰ ਕਿਚਨ ਦਾ ਸਮਾਨ ਪ੍ਰੋਪਰ ਬਣਦਾ ਆ, ਉਸ ਦੁਕਾਨ ਤੇ ਜਾਓ।
ਠੀਕ ਹੈ, ਆ ਹਾਂ
ਬਾਕੀ ਕਸਟਮਰ ਸਾਰੇ ਸਿਆਣੇ ਆ ਜੀ,
ਜੀ, ਸਹੀ ਗੱਲ, ਸਹੀ ਗੱਲ। ਜਿਹੜਾ ਕੈਨੇਡਾ 'ਚ ਸੱਤ ਸਮੁੰਦਰੋਂ ਪਾਰ ਆ ਗਿਆ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਭਾਜੀ ਹੋਕਾ ਦਿੰਦੇ ਰਹਿਣਾ ਚਾਹੀਦਾ, ਹਨਾ ਹਨਾ।
ਉਹ ਸਿਆਣੇ ਬਿਲਕੁਲ ਜੀ, ਹੋਕਾ ਤਾਂ ਦੇਣਾ ਪੈਂਦਾ।
ਹਾਂ ਦਰਸ਼ਕੋ, ਇਸੇ ਤਰ੍ਹਾਂ ਤੁਸੀਂ R P D ਚੌਵੀ ਤੇ ਸਾਡੇ ਨਾਲ ਬਣੇ ਰਹਿਣਾ, ਜਿੱਥੇ ਆਪਾਂ ਰੇਡੀਓ ਪ੍ਰੋਗਰਾਮ ਤੇ ਸਵੇਰੇ ਵੀਕਐਂਡ ਤੇ ਗੱਲ ਕਰੀਦੀ, ਸ਼ਾਮ ਨੂੰ ਉਡੀਕ ਤੇ ਗੱਲ ਕਰੀਦੀ ਆ।
ਬਿਲਕੁਲ ਬਿਲਕੁਲ।
ਇੱਥੇ ਨੈਸ਼ਨਲ ਸਵੀਟ ਰੈਸਟੋਰੈਂਟ ਤੇ ਤੁਸੀਂ ਆਉਣਾ, ਬ੍ਰੈਮਲੀ ਅਤੇ ਡਿਊ ਦਾ ਏਰੀਆ, ਬ੍ਰੈਮਲੀ ਅਤੇ ਸੈਂਡਲਵੁੱਡ ਦਾ ਏਰੀਆ। ਨੈਸ਼ਨਲ ਸਵੀਟ ਕੋਈ ਨਵੀਂ ਗੱਲ ਨਹੀਂ। ਸਟੀਲ ਅਤੇ ਟੋਰਬਰਮ ਤੋਂ ਗੱਲ ਦੀ ਗੱਲ ਕਰ ਲਈਏ, ਇੱਥੇ ਤਿੰਨ ਕੀ ਚਾਰ ਯੂਨਿਟ ਬਾਈ ਉਹਨਾਂ ਦੇ ਆਪਣੇ, ਜਿੱਥੇ ਇੱਥੇ ਕਿਚਨ ਦੇ ਵਿੱਚ ਸਾਰਾ ਸਮਾਨ ਤਿਆਰ ਹੁੰਦਾ। ਜਿਵੇਂ ਮੈਂ ਅੱਗੇ ਇੱਕ ਦਿਨ ਵੀ ਗੱਲ ਕਰਦਾ ਸੀਗਾ, ਜਿਵੇਂ ਆਪਾਂ ਵੇਲਣਾ ਚੱਲਦਾ ਹੁੰਦਾ, ਨਾਲ ਦੀ ਨਾਲ ਗੁੜ ਬਣੀ ਜਾਂਦਾ, ਇਸੇ ਤਰ੍ਹਾਂ ਅੰਦਰ ਜਿਹੜੀ ਆ ਸਵੀਟਸ ਤਿਆਰ ਹੋਈ ਜਾਂਦੀ ਆ। ਜਿੱਦਾਂ ਕਿੱਦਾਂ ਟਰੇਆਂ ਫਿਨਿਸ਼ ਹੋਣੀਆਂ ਦੀਪ, ਉਸੇ ਤਰ੍ਹਾਂ ਆਪਣੀ ਟੀਮ ਨੇ ਫਿਲ ਕਰੀ ਜਾਣੀ ਆ
ਬੈਕਅਪ ਪਈ ਆ ਜੀ, ਕੱਟ ਕੱਟ ਕੇ ਰੱਖਤੀਆਂ, ਲੱਗੇ ਬੰਦੇ ਚਾਰ ਪੰਜ ਬੰਦੇ ਇਸ ਕੰਮ ਤੇ ਲੱਗੇ ਆ।
ਬਸ। ਠੀਕ ਹੈ
ਬਾਕੀ ਰਸਗੁੱਲੇ ਵਗੈਰਾ ਚਣੀ ਜਾ ਰਹੇ, ਬੀਬੀਆਂ ਵੱਖਰੀਆਂ ਆ ਤੇ ਫੁੱਲ ਤਿਆਰੀ ਆ।
ਜੀ,
ਤੇ ਦੂਸਰੀ ਗੱਲ, ਆਪਾਂ ਸਵੇਰੇ ਅੱਠ o'clock open ਕਰਦੇ ਆ ਜੀ, ਤੇ ਸ਼ਾਮ ਨੂੰ ਜੇ ਗਿਆਰਾਂ ਵੀ ਵੱਜ ਜਾਣ, ਬਾਰਾਂ ਵੀ ਵੱਜ ਜਾਣ, ਸਾਡਾ ਸਟਾਫ ਇੱਥੇ ਹੁੰਦਾ ਜਾਂ ਤੇ ਕਸਟਮਰ ਆਪਾਂ ਅਟੈਂਡ ਕਰਦੇ ਰਹਿੰਦੇ ਆ।
ਠੀਕ ਹੈ ਜੀ।
Thank you ਬਾਈ ਜੀ। ਨੌਂ ਜ਼ੀਰੋ ਪੰਜ ਸੱਤ ਨੌਂ ਦੋ ਜ਼ੀਰੋ ਜ਼ੀਰੋ ਉਣਾਹਠ ਹਮੇਸ਼ਾ ਆਪਾਂ ਨੰਬਰ ਦੀ ਸਾਂਝ ਪਾਈ ਦੀ ਆ। ਨੌਂ ਜ਼ੀਰੋ ਪੰਜ ਸੱਤ ਨੌਂ ਦੋ ਜ਼ੀਰੋ ਜ਼ੀਰੋ ਉਣਾਹਠ ਤੇ ਤੁਸੀਂ ਕਾਲ ਕਰ ਲਓ, ਆ ਜਾਓ, ਆਰਡਰ ਦੇ ਦਿਓ ਤੇ ਨਾਲੋਂ ਨਾਲ ਆਪਣਾ ਅ, ਸਮਾਨ ਲੈ ਜਾਓ। ਜਦੋਂ ਵੀ ਕਿਸੇ ਨੂੰ ਡੱਬਾ ਦੇਵੋ ਤੇ ਜਿੱਥੇ ਤੁਹਾਨੂੰ ਪ੍ਰਾਊਡ ਹੋਊਗਾ, ਜਿਹਨੂੰ ਤੁਸੀਂ ਡੱਬਾ ਦੋਗੇ ਉਹ ਵੀ ਕਹੂਗਾ ਕਿ ਵਾਹ, ਕਿਆ ਬਾਤ ਆ। ਔਰ ਕਿਉਂਕਿ ਤੁਹਾਨੂੰ ਤੁਹਾਡੀ ਜ਼ੁਬਾਨ ਦਾ ਟੇਸਟ ਮਿਲਣਾ ਚਾਹੀਦਾ। ਜਿਵੇਂ ਬਹੁਤ ਵਾਰੀ ਇਹ ਵੀ ਗੱਲ ਕਰੀਦੀ ਆ ਵੀ ਤੁਹਾਡੇ ਕੰਨਾਂ ਦਾ ਰਸ ਰੌਣਕ ਪੰਜਾਬ ਰੇਡੀਓ ਤੇ ਉਡੀਕ ਤੇ ਮਿਲਦਾ। ਪੁਰਾਣੇ ਤੋਂ ਪੁਰਾਣੇ ਗਾਣੇ ਹੋ ਗਏ, ਨਵੇਂ, ਔਰ ਗੱਲਾਂ ਬਾਤਾਂ, ਇੱਥੇ ਦੀ ਸਿਆਸਤ ਦੀ ਗੱਲ ਕਰੀਦੀ ਆ। ਵੈਸੇ ਸਿਆਸਤ ਤੋਂ ਅਸੀਂ ਦੂਰ ਰਹੀਦਾ, ਨਾ ਕਦੀ ਸਿਆਸਤ ਕੀਤੀ ਆ। ਜਿਸ ਤਰ੍ਹਾਂ ਦੀ ਵੀ ਗੱਲਬਾਤ ਉਸੇ ਤਰ੍ਹਾਂ ਦੀ ਤੁਸੀਂ ਪਸੰਦ ਕਰਦੇ ਹੋ। ਦੀਪ ਬਾਈ, thank you.
ਤੇ ਨਾ ਇੱਕ ਗੋਰ ਤੇ ਮੈਨੇਜਰ ਤੋਂ ਇੱਕ ਆਈ- ਭੈਣ ਸਾਡੀ ਰੱਖੜੀ ਲੈਣ ਆਈ, ਸੌਰੀ, ਰੱਖੜੀ ਤੇ ਮਠਿਆਈ ਲੈਣ ਆਈ।
ਹਾਂ।
ਉਹਦੇ ਬ੍ਰਦਰ ਸੀ ਲੰਡਨ।
ਜੀ।
ਉਹ ਕਹਿੰਦਾ ਵੀ ਮਠਿਆਈ ਲੈ ਕੇ ਆਉਣਾ, ਉਹਨੇ। ਗੱਲ ਆਪਸ ਵਿੱਚ ਹੋਈ ਉਹਨਾਂ ਦੀ ਫੈਮਿਲੀ ਦੀ। ਉਹ ਕਹਿੰਦਾ ਵੀ ਰੱਖੜੀ ਤੂੰ ਡੱਬਾ ਤਾਂ ਲੈ ਕੇ ਆਉਣਾ, ਕਹਿੰਦਾ ਜੇ ਉਹਨਾਂ ਤੋਂ ਲੈ ਕੇ ਆਉਣਾ ਤਾਂ ਮੈਂ ਰੱਖੜੀ ਬਣਾਉਣੀ ਤਾਂ ਬਣਾਈ ਨਾ, ਜਾਂ ਮਠਿਆਈ ਨਾ ਲੈ ਕੇ ਆਈ।
ਆਹ ਕਿਆ ਬਾਤ ਹੈ, ਦੇ ਮਾਣ ਦੀ
ਕਿੱਡੇ ਮਾਣ ਦੀ ਗੱਲ ਆ, ਇੱਥੇ ਸੌ ਕਸਟਮਰ ਘੱਟ ਤੋਂ ਘੱਟ ਅੰਦਰ ਹੋਣਾ, ਜਿਸ ਲਈ ਉਹਨੇ ਇੰਨੀ ਗੱਲ ਕਹੀ ਸਾਨੂੰ। ਮੈਂ ਕਿਹਾ ਕਿਆ ਬਾਤ ਆ।
ਬਹੁਤ ਵੱਡੀ ਗੱਲ। ਹਾਂ, ਕਹਿੰਦਾ ਵੀ ਭੈਣ ਰੱਖੜੀ ਦੇ ਨਾਲ ਡੱਬਾ ਨੈਸ਼ਨਲ ਸਵੀਟ ਦਾ ਚਾਹੀਦਾ।
ਜੇ ਲਿਆਉਣਾ ਤਾਂ ਉੱਥੋਂ ਮਠਿਆਈ ਲਿਆਈ, ਨਹੀਂ ਤਾਂ ਮਠਿਆਈ ਲੈ ਕੇ ਨਾ ਆਈ। ਕਹਿੰਦਾ।
ਕਿਆ ਬਾਤ, ਕਿਆ ਬਾਤ ਹੈ, ਦੇ ਕਿੱਡਾ ਪ੍ਰਾਊਡ ਵਾਲੀ ਗੱਲ ਹੈ ਬਾਈ।
ਮੈਂ ਕਿਹਾ ਕਮਾਲ ਆ, ਸਾਨੂੰ ਬੜਾ ਮਾਣ ਹੋਇਆ। ਮੈਂ ਦੇਖੋ ਕਿੱਥੇ ਤੱਕ
ਔਰ ਇਹਦੇ ਨਾਲ ਆਪਣੀਆਂ ਜ਼ਿੰਮੇਵਾਰੀਆਂ ਹੋਰ ਵੀ ਵੱਧ ਜਾਂਦੀਆਂ।
ਹੋਰ ਹੀ ਵੱਧਦੀਆਂ ਜੀ।
ਹਾਂ, ਸਹੀ ਗੱਲ।
ਇਹੋ ਜਿਹਾ ਵੀ ਕਸਟਮਰ ਆ ਦੇਖ ਲਓ।
Thank you ਬਾਈ ਜੀ, thank you. ਔਰ ਤੁਹਾਡੀ ਮਿਹਨਤ ਆ, ਤੁਹਾਡੇ ਪਰਿਵਾਰ ਦੀ ਮਿਹਨਤ ਆ, ਤੁਹਾਡੇ ਸਟਾਫ ਸਟਾਫ ਦੀ ਮਿਹਨਤ ਆ। ਇਸੇ ਤਰ੍ਹਾਂ ਸਰੋਤਿਓ ਤੁਸੀਂ R P D ਚੌਵੀ ਦੇ ਨਾਲ ਸਾਡੇ ਨਾਲ ਬਣੇ ਰਹਿਣਾ। ਫਿਰ ਹੁੰਦੀ ਦੁਬਾਰਾ ਗੱਲਬਾਤ। Thank you.